ਅੱਜ ਹੁਸ਼ਿਆਰਪੁਰ ਵਿੱਚ ਸਿੱਖ ਜਥੇਬੰਦੀਆਂ ਵੱਲੋਂ ਹੁਸ਼ਿਆਰਪੁਰ ਡੀਸੀ ਆਸ਼ਿਕਾ ਜੈਨ ਨੂੰ ਬਲਵੰਤ ਸਿੰਘ ਰਾਜਵਾਨਾ ਦੇ ਹੱਕ ਵਿੱਚ ਮੰਗ ਪੱਤਰ ਦਿੱਤਾ ਗਿਆ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਆਗੂਆਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਕਿਹਾ ਹੈ ਕਿ ਭਾਈ ਬਲਵੰਤ ਸਿੰਘ ਰਾਜਵਾਨਾ ਪਿਛਲੇ ਲੰਬੇ ਸਮੇਂ ਤੋਂ ਜੇਲ੍ਹ ਵਿੱਚ ਹਨ। ਉਹਨਾਂ ਦੀ ਫਾਂਸੀ ਦੀ ਸਜ਼ਾ ਮਾਫ਼ ਕਰਕੇ ਉਮਰ ਕੈਦ ਵਿੱਚ ਬਦਲ ਦੇਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਭਾਈ ਬਲਵੰਤ ਸਿੰਘ ਰਾਜਵਾਨਾ ਨੇ ਜੋ ਜੁਰਮ ਕੀਤਾ ਹੈ ਉਸ ਤੋਂ ਕਿਤੇ ਵੱਧ ਉਹ ਸਜ਼ਾ ਕੱਟ ਚੁੱਕੇ ਹਨ। ਇਸ ਮੌਕੇ ਇਹਨਾਂ ਆਗੂਆਂ ਦਾ ਕਹਿਣਾ ਹੈ ਕਿ ਭਾਈ ਰਾਜਵਾਨਾ ਸਿੱਖ ਕੌਮ ਦੇ ਯੋਧੇ ਹਨ ਅਤੇ ਸਿੱਖ ਕੌਮ ਉਹਨਾਂ ਦੇ ਨਾਲ ਸਦਾ ਖੜੀ ਹੈ ਅੱਜ ਜਿਹੜਾ ਮੰਗ ਪੱਤਰ ਦਿੱਤਾ ਜਾ ਰਿਹਾ ਆ ਜਿਹੜੀ ਹਿੰਦ ਹਕੂਮਤ 와 ਉਹ ਭਾਈ ਰਾਜਵਾਨਾ ਨੂੰ ਜਿਹੜਾ ਉਹ ਫਾਂਸੀ ਦਾ ਲਾਉਣ ਜਿਹੜੀ ਉਹ ਜਾ ਰਹੀ ਆ ਤੇ ਸੁਪਰੀਮ ਕੋਰਟ ਵੱਲੋਂ ਆਰਡਰ ਹੋਇਆ ਕੇਂਦਰ ਸਰਕਾਰ ਨੂੰ ਵੀ ਇਹਦੇ ਉੱਤੇ ਜਲਦ ਤੋਂ ਜਲਦ ਜਿਹੜਾ ਫੈਸਲਾ ਲੈ ਕੇ ਇਹਦਾ ਜਿਹੜਾ ਕੇਸ ਉਹ ਕਿਸੇ ਨੂੰ ਪਾਸੇ ਲਾਇਆ ਜਾਵੇ ਜਿਹੜਾ ਪਿਛਲੇ 30 ਸਾਲ ਤੋਂ ਭਾਈ ਬਲਵੰਤ ਸਿੰਘ ਰਾਜਵਾਨਾ ਜੀ ਉਹ ਫਾਂਸੀ ਵਾਲੀ ਚੱਕੀ ਦੇ ਵਿੱਚ ਬੰਦ ਵਾ ਤੇ ਅਸੀਂ ਸਮਝਦੇ ਹਾਂ ਕਿ ਭਈ ਇਹ ਜਿਹੜਾ ਕੇਸ ਵੀ ਆ ਜਿਸ ਤਰੀਕੇ ਦੇ ਨਾਲ ਅਯੋਧਿਆ ਦੇ ਕੇਸ ਨੂੰ ਸੁਪਰੀਮ ਕੋਰਟ ਨੇ ਡਿਸਕਸ ਕੀਤਾ ਕਿਉਂਕਿ ਉਹ ਦਾ ਭਾਵਨਾਵਾਂ ਨਾਲ ਜੋੜ ਕੇ ਉਹ ਫੈਸਲਾ ਕੀਤਾ ਗਿਆ ਆ ਤੇ ਉੱਥੇ ਕੋਈ ਵੀ ਪ੍ਰੂਫ ਜਿਹੜਾ ਆ ਉਹ ਨਹੀਂ ਸੀਗਾ ਤੇ ਬਹੁਤ ਗਿਣਤੀ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਉਹ ਫੈਸਲਾ ਕੀਤਾ ਗਿਆ ਸੀਗਾ ਤੇ ਅਸੀਂ ਸਾਬਿਤ ਦੇ ਆ ਵੀ ਭਾਈ ਬਲਵੰਤ ਸਿੰਘ ਰਾਜੋਆਣੇ ਦਾ ਕੇਸ ਜਿਹੜਾ ਆ ਉਹ ਵੀ ਭਾਵਨਾਵਾਂ ਨੂੰ ਸਿੱਖ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਉਹ ਵਿਚਾਰਨਾ ਚਾਹੀਦਾ ਆ ਤੇ ਫਾਂਸੀ ਤੁਰੰਤ ਰੱਦ ਕਰਕੇ ਕੇਂਦਰ ਸਰਕਾਰ ਭਾਈ ਰਾਜੋਆਣੇ ਦੀ ਜਿਹੜੀ ਫਾਂਸੀ ਨੂੰ ਉਹ ਉਮਰ ਕੈਦ ਵਿੱਚ ਤਬਦੀਲ ਕਰੇ ਤੇ ਭਾਈ ਰਾਜੋਆਣੇ ਦੀ ਜਿਹੜੀ ਉਹ ਉਹ ਉਮਰ ਕੈਦ ਦੇ ਵਿੱਚ ਉਹਨਾਂ ਦੀ ਜਿਹੜੀ ਕੈਦ ਬਹਾਲ ਕੀਤੀ ਜਾਵੇ ਤੇ ਉਹ ਆਲਰੇਡੀ ਜਿਹੜਾ ਆ ਉਹ ਉਮਰਕੈਦ ਤੋਂ ਵੀ ਵੱਧ ਜਿਹੜੀ ਸਜ਼ਾ ਭੁੱਜ ਚੁੱਕੇ ਆ ਤੇ ਕੇਂਦਰ ਸਰਕਾਰ ਉਹਨਾਂ ਨੂੰ ਤੁਰੰਤ ਜਿਹੜੀ ਆ ਰਿਹਾ ਕਰੇ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪੰਜਾਬ ਭਰ ਦੇ ਵਿੱਚ ਡੀਸੀ ਆਫਿਸ ਦੇ ਵਿੱਚ ਜਿਹੜਾ ਆ ਉਹ ਜ਼ਿਲ੍ਹਾ ਹੈੱਡਕੁਆਟਰਾਂ ਤੇ ਇਹੜਾ ਅੱਜ ਦਾ ਮੰਗ ਪੱਤਰ ਜਿਹੜਾ ਆ ਉਹ ਦਿੱਤਾ ਜਾ ਰਿਹਾ ਤੇ ਸਾਡੀ ਜ਼ਿਲ੍ਹਾ ਜਥੇਬੰਦੀ ਵੱਲੋਂ ਅੱਜ ਡੀਸੀ ਹਿਆਰਪੁਰ ਨੂੰ ਇਹੜਾ ਜਾਤ ਪੱਤਰ ਜਿਹੜਾ ਆ ਉਹ ਸੰਪੇ ਜAVE ਜਾਵੇ ਹਾਂਜੀ ਇਲੈਕਸ਼ਨ ਵੇਲੇ ਤਾਂ ਬਹੁਤ ਮੁੱਦਾ ਉੱਠਦਾ ਪਰ ਉਤੋਂ ਬਾਅਦ ਸਰਕਾਰ ਜਦੋਂ ਬਣ ਜਾਂਦੀ ਵੀ ਸਾਰੇ ਭੁੱਲ ਜਾਂਦੇ ਆ ਦੇਖੋ ਜਿਹੜੀ ਬਹੁ ਗਣਤੀ ਆ ਉਹਦੇ ਉਹਦੀਆਂ ਤਾਂ ਭਾਵਨਾਵਾਂ ਦਾ ਬਹੁਤ ਖਿਆਲ ਰੱਖਿਆ ਜਾਂਦਾ ਗੁਜਰਾਤ ਦੇ ਵਿੱਚ ਬੀਬੀ ਬਿਲਕੁਸਵਾਨ ਉਹਦੇ ਨਾਲ ਉਹਦੇ ਪਰਿਵਾਰ ਦੇ ਦਾ ਕਤਲੇਆਮ ਕੀਤਾ ਜਾਂਦਾ ਉਹ Hindu ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਉੱਥੇ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਂਦਾ ਆ ਜਿਹੜੇ ਜੀਵ ਗਾਂਧੀ ਦੇ ਕਾਤਲ ਸੀਗੇ ਉੱਥੇ ਉਹਨਾਂ ਦੀਆਂ ਜਿਹੜੀਆਂ ਭਾਵਨਾਵਾਂ ਸੀਗੀਆਂ ਉਹਨਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੂੰ ਵੀ ਰਿਹਾ ਕਰ ਦਿੱਤਾ ਜਾਂਦਾ ਲੇਕਿਨ ਸਿੱਖਾਂ ਦੇ ਨਾਲ ਆ 10 ਅਕਤੂਬਰ ਪਰसों ਚੌਥ ਜਨਨ ਕੇ ਗਈ ਆ 10 ਅਕਤੂਬਰ 1947 ਨੂੰ ਇੱਕ ਸਰਕੂਲੇਸ਼ਨ ਕੱਢਿਆ ਗਿਆ ਸੀਗਾ ਕਿ ਸਿੱਖ ਜਿਹੜੇ ਆ ਉਹ ਜਰਾਈਮ ਪੇਸ਼ਾ ਕੌਮ ਆ ਸ਼ਾਂਤੀ ਪਸੰਦ ਹਿੰਦੂਆਂ ਨੂੰ ਇਹਨਾਂ ਤੋਂ ਖਤਰਾ ਆ ਉਹ ਦਿਨ ਜਾਂਦਾ ਆ ਅੱਜ ਦਾ ਜਨ ਆਉਂਦਾ ਆ ਸਿੱਖਾਂ ਦੀ ਲਗਾਤਾਰ ਜਿਹੜੀ ਇਸ ਦੇਸ਼ ਦੇ ਅੰਦਰ ਨਸਲ ਕੁਸ਼ੀ ਹੋ ਰਹੀ ਆ ਇਹ ਸਾਰੀ ਜਿਹੜੀ ਪਾਲਿਸੀ ਕੇਂਦਰ ਹਕੂਮਤ ਦੀ ਆ ਉਹ ਸਿੱਖਾਂ ਦੀ ਜਿਹੜੀ ਲਗਾਤਾਰ ਜਿਹੜੀ ਨਸਲ ਕੁਸ਼ੀ ਹੋ ਰਹੀ ਆ ਉਹਦਾ ਹੀ ਇਹ ਹਿੱਸਾ ਆ ਹਕੂਮਤ ਜਿਹੜੀ ਆ ਕਿਸੇ ਵੀ ਢਾਂਗ ਦੇ ਨਾਲ ਸਿੱਖਾਂ ਨੂੰ ਕਿਤੇ ਵੀ ਰਿਲੀਫ ਨਹੀਂ ਦੇ ਰਹੀ ਔਰ ਲਗਾਤਾਰ ਹਰ ਪੱਦਰ ਦੇ ਉੱਤੇ ਔਰ ਤੁਸੀਂ ਪਿਛਲੇ ਦਿਨੀ ਜਿਹੜਾ ਦੇਖਿਆ ਹੋਣਾ ਜਿਹੜੀ ਹੜਾਂ ਦੀ ਜਿਹੜੀ ਸਥਿਤੀ ਸੀਗੀ ਹੜਾਂ ਦੀ ਸਥਿਤੀ ਵੀ ਉਹ ਆਮ ਸਥਿਤੀ ਨਹੀਂ ਹੈਗੀ ਉਹ ਵੀ ਬੜੀ ਸਾਜ਼ਿਸ਼ੀ ਢਾਂਗ ਦੇ ਨਾਲ ਪੰਜਾਬ ਨੂੰ ਉਜਾੜਨ ਦੇ ਲਈ ਤੁਸੀਂ ਉਹ ਦੇਖਿਆ ਹੋਣਾ ਜਿਹੜਾ ਆਪਰੇਸ਼ਨ ਸੰਧੂਰ ਦਾ ਜਿਹੜਾ ਉੱਥੇ ਜਰਨਲ ਜਿਹੜਾ ਸੀਗਾ ਢਿੱਲੋਂ ਉਹਦੀ 2 ਮਹੀਨੇ ਪਹਿਲਾਂ ਜਿਹੜੀ ਇਕਾਈ ਸੀਗੀ ਇੰਟਰਵਿਊ ਵੀ ਬਈ ਪਾਕਿਸਤਾਨ ਨੂੰ ਕਹਿੰਦਾ ਕੀ ਕਹਿੰਦਾ ਹੁਣ ਅਸੀਂ ਲੜਾਈ ਕਹਿੰਦਾ ਕਰਨੀ ਉਹ ਤਾਂ ਪਾਣੀ ਦੇ ਨਾਲ ਹੀ ਰੋੜ ਦਿਆਂਗੇ ਉਸੇ ਤਹਿਤ ਜਿਹੜੀ ਆ ਹਕੂਮਤ ਨੇ ਜਿੱਥੇ ਪਾਕਿਸਤਾਨ ਨੂੰ ਨਿਸ਼ਾਨਾ ਬਣਾ ਕੇ ਇਹ ਜਿਹੜੀ ਹੜ੍ਹ ਦੀ ਸਥਿਤੀ ਲਿਆਂਦੀ ਗਈ ਸੀ ਉੱਥੇ ਇਹਦੇ ਨਾਲ ਪੰਜਾਬ ਨੂੰ ਸਿੱਖਾਂ ਨੂੰ ਉਜਾੜਨ ਦੇ ਲਈ ਵੀ ਉਹ ਨੀਤੀ ਜਿਹੜੀ ਆ ਉਹ ਨਾਲੇ ਬਰਾਬਰੇ ਲਿਆਂਦੀ ਗਈ ਆ ਪਰ ਦੇਖਿਆ ਜਿੱਥੇ ਇਲੈਕਸ਼ਨ ਪੰਜਾਬ ਚ ਸੀ ਪਹਿਲਾਂ ਉਹ ਗੱਲ ਚੱਲੀ ਸੀ ਮੰਗ ਪੱਤਰ ਦਿੱਤੇ ਗਏ ਕਿ ਆਹ ਨਾਲ ਇਸ ਘਾਰ ਆਪਨੇ ਕਿਹਾ ਹੀ ਹਾਂਜੀ ਜਦੋਂ ਸਰਕਾਰ ਬਣ ਗਈ ਅਸੀਂ ਕਰਾਂਗੇ ਦਿੱਲੀ ਦੀ ਸਾਡੀ ਸਰਕਾਰ ਹੈ ਰਾਜੂ ਵਾਲੀ ਰਿਹਾਈ ਲੈ ਕੇ ਹੀ ਕਰਾਂਗੇ ਪਰ ਦੇਖੀ ਦਿਓ ਪੋਲਿਟਿਕਲ ਸਟੰਟ ਰਹਿ ਗਿਆ ਜਾਂ ਜਦ ਕਿ ਉਹਨਾਂ ਸ਼ਜਾ ਵੱਧ ਤੋਂ ਵੱਧ ਹੋ ਚੁੱਕੀ ਨੇ ਦੇਖੋ ਜਿਹੜੀ ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਆ ਆਮ ਆਦਮੀ ਪਾਰਟੀ ਵੀ ਜਿਹੜੀ ਆ ਉਹ ਹੰਦਿਤਵਾਦੀ ਪਾਰਟੀ ਆ ਪਿਛਲੇ ਸਮੇਂ ਦੌਰਾਨ ਤੁਸੀਂ ਦਿੱਲੀ ਦੇ ਵਿੱਚ ਜਿਹੜੇ ਦੰਗੇ ਹੋਏ ਸੀਗੇ ਉਹ ਘੱਟ ਗਿਣਤੀਆਂ ਦੇ ਖਿਲਾਫ ਦੰਗੇ ਹੋਏ ਸੀਗੇ ਤੇ ਅੱਜ ਵੀ ਘੱਟ ਗਿਣਤੀਆਂ ਦੇ ਆਗੂਆਂ ਨੂੰ ਉਹ ਫੜ ਕੇ ਜਿਹੜਾ ਜੇਲ੍ਹ ਦੇ ਵਿੱਚ ਸੁਟਿਆ ਹੋਇਆ ਆ ਤੇ ਉਹਨਾਂ ਦੀ ਕਿਸੇ ਵੀ ਤਰੀਕੇ ਦੇ ਨਾਲ ਰਿਹਾਈ ਨਹੀਂ ਹੋ ਰਹੀ ਇਸ ਦੇਸ਼ ਦੇ ਅੰਦਰ ਐਸਸੀ ਐਸਟੀ ਓਬੀਸ ਤੇ ਮਿਨਿਓਰਿਟੀ ਦੇ ਜਿਹੜੇ ਅਧਿਕਾਰਵਾਹ ਨੂੰ ਲਗਾਤਾਰ ਕੁਚਲਿਆ ਜਾ ਰਿਹਾ ਆ ਤੇ ਤੁਸੀਂ ਦੇਖਿਆ ਹੋਣਾ ਇੱਕ ਆਈਪੀਐਸ ਅਧਿਕਾਰੀ ਨੂੰ ਇੱਕ ਇਹੋ ਜਿਹਾ ਅਧਿਕਾਰੀ ਨੂੰ ਦਲਿਤ ਜਿਹੜਾ ਪੁਲਿਸ ਅਧਿਕਾਰੀ ਆ ਹਾਂਜੀ ਤੇ ਥੱਲੇਡੇ ਲੈਵਲ ਤੇ ਤੁਸੀਂ ਸੋਚ ਸਕਦੇ ਆ ਕਿ ਬਈ ਇਸ ਦੇਸ਼ ਦੇ ਅੰਦਰ ਜਿਹੜੀ ਸਥਿਤੀ ਜਿਹੜੀ ਆ ਕਿੰਨੀ ਭਿਆਨਕ ਹੋਊਗੀ ਇਸ ਕਰਕੇ ਜਿਹੜੀ ਇਹ ਸਥਿਤੀ ਆ ਇਹ ਜਿੰਨੀ ਦੇਰ ਤੱਕ ਸਾਡੇ ਐਸਸੀ ਐਸਟੀ ਓਬੀਸ ਤੇ ਮਿਨੋਰਟੀ ਦੇ ਲੋਕ ਜਿਹੜੇ ਆ ਇਕੱਠੇ ਹੋ ਕੇ ਇਸ ਹਿੰਦੂਤਵਾ ਦੇ ਖਿਲਾਫ ਆਪਣਾ ਜਿਹੜਾ ਬੀੜਾ ਨਹੀਂ ਚੁੱਕਦੇ ਉਹਨਾਂ ਤੇ ਇੱਕ ਸਾਡੀਆਂ ਸਮੱਸਿਆਵਾਂ ਦਾ ਹੱਲ ਨਹੀਂ ਹੋਣਾ ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚ ਦੇ ਲਈ ਬੈਲ ਆਈਕਨ ਤੇ